ਹਰਦੀਪ ਸਿੰਘ ਜੀ।
ਹਰਦੀਪ ਸਿੰਘ, ਕਿਹੜੀ ਜਗ੍ਹਾ ਤੋਂ ਆ?
ਰਾਹੋਂ ਤੋਂ ਜੀ, ਪਿੰਡ ਕੋਟਰੰਜਾ ਜੀ।
ਕੀ ਕੰਮ ਕਰਦੇ ਆ?
ਈ ਕਾਰਡ ਦੀ ਡਿਲੀਵਰੀ ਕਰਦੇ ਹਾਂ ਜੀ।
ਤੇ ਇਹ ਮਾਮਲਾ ਕੀ ਆ?
ਭਾਈ, ਜਿੱਦਾਂ ਮੈਂ ਕਸਟਮਰ ਦਾ ਪਾਰਸਲ ਦੇਣ ਆਇਆ ਸੀਗਾ।
ਕਿਹੜੀ ਜਗ੍ਹਾ?
ਇਹ ਗੜਪਧਾਣਾ ਪਿੰਡ ਆ, ਸਕੂਲ ਦੇ ਨੇੜੇ।
ਅੱਛਾ।
ਇਹ ਲੋਕੇਸ਼ਨ ਸੀਗੀ ਤੇ ਗੱਲ ਇਦਾਂ ਹੋਈ ਵੀ ਅੱਠ ਸੌ ਤੇਰਾਂ ਸੌ ਚਾਲੀ ਦਾ ਕੁਝ ਪਾਰਸਲ ਸੀਗਾ।
ਹੂੰ।
ਉਹ ਮੈਨੂੰ ਕਹਿੰਦਾ ਵੀ ਅੱਠ ਸੌ ਚਾਲੀ ਕੈਸ਼ ਲੈ ਲੈ, ਬਾਕੀ ਮੈਂ ਤੇਰੇ ਫੋਨ 'ਚ ਪੈਣਾ। ਮੈਂ ਕਿਹਾ ਚੱਲ ਠੀਕ ਆ। ਅੱਠ ਸੌ ਚਾਲੀ ਉਹਨੇ ਮੈਨੂੰ ਕੈਸ਼ ਫੜਾਏ। ਫੋਨ ਫੜਨ ਦੀ ਪਹਿਲਾਂ ਕੋਸ਼ਿਸ਼ ਕੀਤੀ, ਮੈਂ ਕਿਹਾ ਤੂੰ ਪਹਿਲਾਂ ਪੇਮੈਂਟ ਪਾ। ਨਹੀਂ, ਕਹਿੰਦਾ ਪਹਿਲਾਂ ਮੈਨੂੰ ਫੋਨ ਦੇ। ਮੈਂ ਕਿਹਾ ਤੂੰ ਆਪਣਾ ਅੱਠ ਸੌ ਚਾਲੀ ਫੜ, ਮੈਂ ਚੱਲਿਆ, ਮੈਂ ਨੀ ਤੈਨੂੰ ਦੇਣਾ।
ਉਹ ਕਿੰਨੇ ਜਣੇ ਸੀਗੇ?
ਪਹਿਲਾਂ ਉਹ ਇਕੱਲਾ ਹੀ ਸੀ।
ਅੱਛਾ।
ਮੈਂ ਵੀ ਇਕੱਲਾ ਹੀ ਸੀ।
ਹੂੰ।
ਠੀਕ ਆ। ਉਹਨੇ ਮੈਂ ਜਦੋਂ ਫਿਰ ਨਹੀਂ ਦਿੱਤੇ, ਉਹ ਫੋਨ ਨਹੀਂ ਦਿੱਤਾ ਪੇਮੈਂਟ ਤੋਂ ਬਗੈਰ, ਮੈਂ ਅੱਠ ਸੌ ਚਾਲੀ ਮੋੜੇ ਆ। ਉਹਨੇ ਫੋਨ ਖਿੱਚਣ ਦੀ ਕੋਸ਼ਿਸ਼ ਕੀਤੀ, ਫਿਰ ਉਹਨੇ ਮੈਨੂੰ ਕੱਢੀ ਗਾਲ, ਫਿਰ ਮੈਂ ਵੀ ਕੱਢਣੀਆਂ ਸ਼ੁਰੂ ਕਰਤੀਆਂ।
ਹੂੰ।
ਚਲੋ ਮੈਂ ਨਿਕਲਣ ਲੱਗਾ, ਉਹਨੇ ਮੇਰੇ- ਆਪਸੀ ਝਗੜਾ ਹੋ ਗਿਆ।
ਆਪਸੀ ਝਗੜਾ ਹੋ ਗਿਆ।
ਪਿੱਛੋਂ ਇਹਨਾਂ ਨੇ ਮੇਰੀ ਕਿੱਟ ਖਿੱਚੀ ਹੈ। ਮੌਜੂਦਾ ਅੰਕਲ ਗਵਾਹ ਨੇ, ਉਹ ਖੜੇ ਨੇ, ਉਹ ਤੁਹਾਨੂੰ ਪੂਰੀ ਜਾਣਕਾਰੀ ਦੇ ਦੇਣਗੇ।
ਅੱਛਾ।
ਤੇ ਉਹਨਾਂ ਨੇ ਸਾਰਾ ਕਿੱਸਾ ਦੇਖਿਆ ਵਾ। ਉਹ ਹੋ ਗਿਆ।
ਫਿਰ ਕੀ ਕੀਤਾ?
ਫਿਰ ਜਦੋਂ ਲੜਦੇ ਲੜਦੇ ਜਦੋਂ ਮੈਂ ਕਿੱਟ ਸਿੱਟੀ ਆ, ਮੁੜ ਕੇ ਫਿਰ ਓਬਵੀਅਸਲੀ ਸੈਲਫ ਡਿਫੈਂਸ 'ਚ ਫਿਰ ਮੈਂ ਵੀ ਹੱਥੋਂ ਪਾਈ ਹੋਇਆ।
ਹੂੰ।
ਕੁੱਟਦੇ ਫਿਰ ਇਸ ਜਗ੍ਹਾ ਤੇ ਆ ਗਏ। ਫਿਰ ਇਹਦੇ ਮਗਰ ਦੋ ਤਿੰਨ ਬੰਦੇ, ਉਹਨਾਂ ਨੇ ਮੇਰੇ ਪੈਪ ਮਾਰੇ ਆ। ਫਿਰ ਆ ਪਿੰਡ ਵਾਲਿਆਂ ਨੇ ਮੈਨੂੰ ਛਡਾਇਆ ਆਣ ਕੇ।
ਹੂੰ।
ਇਹ ਚੀਜ਼ ਹੋਈ ਆ ਤੇ ਨਾਲ ਮੇਰੀ ਪੱਗ ਲਾਈ ਆ, ਨਾਲ ਮੇਰਾ ਹੈਲਮਟ ਸੀਗਾ, ਮਾਸਕ ਉਹ ਟੁੱਟ ਚੁੱਕਾ।
ਅੱਛਾ, ਦਸਤਾਰ ਬੰਨੀ ਹੋਈ ਸੀ?
ਹਾਂਜੀ ਹਾਂਜੀ, ਪੱਗ ਬੰਨੀ ਹੋਈ ਸੀ।
ਅੱਛਾ, ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਕੀ ਕੋਈ ਰਿਪੋਰਟ ਜਾਂ ਕੀ ਕੀਤਾ ਫਿਰ ਕੀਤਾ?
ਠੀਕ ਹੈ। ਮੈਂ ਭਾਜੀ ਇੱਕ ਸੌ ਬਾਰਾਂ ਤੇ ਪਹਿਲਾਂ ਕਾਲ ਕੀਤੀ, ਫਿਰ ਆਪਣੇ ਆਫਿਸ ਵਾਲਿਆਂ ਨੂੰ ਦੱਸਿਆ। ਆਫਿਸ ਵਾਲੇ ਸਾਡੇ ਆਏ ਹੋਏ ਆ ਸਾਰੇ ਮੌਕੇ ਤੇ ਮੌਜੂਦ।
ਹੂੰ। ਹੂੰ।
ਤੇ ਫਿਰ ਪੁਲਿਸ ਵਾਲੇ ਆਏ ਨੇ, ਉਹਨਾਂ ਨੇ ਮੇਨ ਪਰ ਜਿਹੜੇ ਹੈਗਾ ਵਾ ਉਹਨੂੰ ਲੈ ਗਏ ਆ ਚੱਕ ਕੇ। ਦੋ ਬੰਦੇ ਉਹ, ਤਿੰਨ ਬੰਦੇ ਉਹ ਨਹੀਂ ਇਹਨਾਂ ਦੇ ਲੱਭੇ, ਉਹ ਕਿੱਧਰ ਨਹੀਂ ਨਿਕਲ ਗਿਆ।
ਨਹੀਂ, ਕਾਰਨ ਕੀ ਹੋਇਆ? ਕੀ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਨਾਲ ਹੱਥੋਂ ਪਾਈ ਕੀਤੀ, ਪੈਸੇ ਨਹੀਂ ਦੇਣੇ ਜਾਂ ਕੀ?
ਪੈਸੇ ਨਹੀਂ ਦੇਣੇ ਹੈਗੇ, ਪਹਿਲਾਂ ਫੋਨ ਫੜਾ। ਖੋਹਣ ਦੀ ਕੋਸ਼ਿਸ਼ ਕੀਤੀ। ਮੈਂ ਕਿਹਾ ਤੂੰ ਆਪਣੇ ਪੈਸੇ ਫੜ, ਜੇ ਤੂੰ ਪੈਸੇ ਨਹੀਂ ਦੇਣੇ ਹੈਗੇ ਤਾਂ ਮੈਂ ਚੱਲਿਆ ਫੇਰ।
ਪੈਸੇ ਤੁਸੀਂ ਜਦੋਂ ਮਾਲ ਸਮਾਨ ਕੀ ਸੀ ਉਹਨਾਂ ਦਾ?
ਮੋਬਾਇਲ ਸੀਗਾ ਜੀ ਤੇਰਾਂ ਸੌ ਚਾਲੀ ਰੁਪਏ ਦਾ ਛੋਟਾ ਮੋਬਾਇਲ, ਜਿਹੜੇ ਪਹਿਲਾਂ ਹੁੰਦੇ, ਜਿਹੜੇ ਪੁਰਾਣੇ ਹੁੰਦੇ ਸੀ ਛੋਟੇ।
ਛੋਟਾ ਮੋਬਾਈਲ ਸੀਗਾ। ਜਾਣੀ ਕਿ ਉਹ ਜਿਹੜਾ ਮੋਬਾਈਲ ਉਹਨਾਂ ਨੂੰ ਦੇਣ ਆਏ ਸੀ।
ਹਾਂ ਹਾਂ, ਮੋਬਾਇਲ ਦੇਣ ਆਇਆ ਸੀ, ਪੈਸੇ ਨਹੀਂ ਸੀ ਦੇ ਰਿਹਾ ਵੀ ਫੋਨ ਦੇ ਦੇ ਮੈਨੂੰ। ਉੱਤੋਂ ਦਾਰੂ ਪੀਤੀ ਹੋਈ ਸੀ, ਤਾਂ ਕਰਕੇ ਹੱਥੋਂ ਪਾਈ ਹੋਇਆ ਇਹ ਹੋਇਆ।
ਅੱਛਾ।
ਮੁੜ ਕੇ ਆ ਮੇਰੇ ਗੋਡੇ ਤੇ ਸੱਟ ਲੱਗੀ ਆ, ਆਹ ਚੀਜ਼ਾਂ ਲੱਗੀਆਂ, ਮੇਰੇ ਮਾਸਕ ਟੁੱਟ ਚੁੱਕੇ ਆ, ਆਹ ਛਿੱਲ ਹੋਏ ਆ।
ਠੀਕ ਆ। ਹਾਂ ਹਾਂ ਹਾਂ।
ਤੇ ਪੱਗ ਮੇਰੀ ਲਾਤੀ, ਉਹ ਮਾਸਕ ਮੇਰਾ ਟੁੱਟਿਆ, ਸਮਾਨ ਮੇਰਾ ਉਹ ਪਿਆ ਜੀ ਸਾਰਾ।
ਦਿਖਾਓ ਜਰਾ ਸਮਾਨ ਇੱਧਰ ਪਿਆ ਆ।
ਆ ਆ ਜੀ, ਆ ਆਹ ਮੇਰਾ ਮੋਟਰਸਾਈਕਲ ਖੜਾ ਜੀ ਅੱਗੇ, ਆਹ ਮੇਰੀ ਪੱਗ ਆ ਜੀ, ਆਹ ਮੇਰਾ ਮਾਸਕ ਟੁੱਟਿਆ ਹੋਇਆ ਜੀ। ਆਹ ਦੇਖੋ, ਲੱਖਾਂ ਦਾ ਮਾਲ ਸੀਗਾ ਜੀ, ਆਹ ਸੀਗਾ ਜੀ।
ਅੱਛਾ, ਤੇ ਆ ਤੁਹਾਡਾ ਮੋਟਰਸਾਈਕਲ ਕਿਹੜਾ ਸੀ?
ਤੇ ਉਹ ਖੜਾ ਜੀ।
ਦਿਖਾਓ ਤੇ ਮੋਟਰਸਾਈਕਲ। ਇਹਦੇ ਵਿੱਚ ਤੁਹਾਡਾ ਸਮਾਨ ਸੀ ਪੀ ਬੀ ਬੱਤੀ ਐਲ ਵੀਹ ਅਠੱਤੀ, ਇਹ ਤੁਹਾਡਾ ਮੋਟਰਸਾਈਕਲ ਆ।
ਹਾਂਜੀ ਹਾਂਜੀ।
ਇਹਦੇ 'ਚ ਤੁਸੀਂ ਮਾਲ ਜਿਹੜਾ ਆ ਕੀ ਆ ਮਾਲ ਤੁਸੀਂ?
ਹਾਂਜੀ, ਰੱਖਦੇ ਆ ਜੀ। ਕਿੱਟ ਮੈਂ ਪਾਈ ਹੋਈ ਸੀ, ਆ ਮੂਹਰੇ ਟੰਗਿਆ ਹੋਇਆ ਸੀਗਾ ਜੀ।
ਅੱਛਾ ਅੱਛਾ।
ਹਾਂਜੀ।
ਤੇ ਹੁਣ ਉਹ ਉਹ ਉਹਨਾਂ ਨੂੰ ਪੁਲਿਸ?
ਹੁਣ ਮਤਲਬ ਪੁਲਿਸ ਵਾਲੇ ਆਏ ਸੀਗੇ ਪਰ ਲੈ ਗਏ ਸੀਗੇ। ਪਰ ਮੇਨ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਜਿਹੜੀ, ਆਹ ਪੱਗ ਪਈ ਆ ਭਾਜੀ।
ਹਾਂ। ਹਾਂਜੀ।
ਆਹ ਕਿੱਥੇ ਆ ਭਾਈ ਆ?
ਜੀ।
ਇੱਕ ਮਿੰਟ, ਇਹਨਾਂ ਨੇ ਪੂਰਾ ਕਿੱਸਾ ਦੇਖਿਆ ਇੱਥੋਂ। ਅੰਕਲ ਜੀ, ਦੱਸਿਓ ਮਾੜਾ ਜਿਹਾ।
ਜੀ।
ਮੇਰਾ ਮੇਜਰ ਸਿੰਘ ਜੀ।
ਪਿੰਡ ਕਿਹੜਾ?
ਮਲਪੜ ਜੀ।
ਆ ਤੁਸੀਂ ਵੀ ਇੱਥੇ ਕਿੱਦਾਂ ਆਏ ਹੋ?
ਸੰਤਾ ਕੋ ਰਹਿੰਦੇ ਜੀ।
ਹਾਂਜੀ।
ਸੰਤਾ ਰਹਿੰਦੇ ਜੀ, ਸੰਤਾ ਕੋਲ।
ਅੱਛਾ, ਕੀ ਗੱਲਬਾਤ ਹੋਈ ਹੈ ਇਹਨਾਂ ਦੀ?
ਗੱਲਬਾਤ ਉਹ ਇਹ ਅਸੀਂ ਉੱਥੇ ਆਣਾ ਜੀ, ਮੈਂ ਲੱਸੀ ਲੈ ਕੇ ਆਣਾ ਜੀ।
ਅੱਛਾ।
ਇਹ ਵਿਚਾਰਾ ਇੱਥੇ ਖੜਾ ਜੀ।
ਹੂੰ।
ਮਗੜਾ ਇਹਨੂੰ ਫੋਨ ਦਿੱਤਾ ਜਿੱਦਾਂ ਇਹ ਕਹਿੰਦਾ ਜੀ, ਇਹ ਉਹ ਦੋ ਆਏ ਜਾਂ ਤਿੰਨ, ਇਹਨੂੰ ਆ ਕੇ ਮੋਟਰਸਾਈਕਲ ਪਰ ਢਾਹ ਲਿਆ, ਢਾਹ ਕੇ ਖਿੱਚ ਕੇ ਲੈ ਗਿਆ।
ਹੂੰ। ਅੱਛਾ, ਤੁਸੀਂ ਦੇਖਿਆ?
ਦੇਖਿਆ ਤਾਂ ਫਿਰ ਇਹ ਜਾਨੂੰ ਸੁਣੀ ਕਰਦਾ ਮਾੜੀ ਮੋਟੀ ਕੀਤੀ, ਮਗਰੇ ਨਾਲ ਅਸੀਂ ਆ ਗਏ ਜੀ ਫਿਰ।
ਅੱਛਾ।
ਚੱਲ ਪੱਗ ਮੈਨੂੰ ਢਾਹ ਲਈ ਉਹਦੀ, ਢਾਹਤੀ ਆ।
ਪੱਗ ਬੰਨੀ ਹੋਈ ਸੀ ਇਹਨਾਂ ਨੇ? ਅੱਛਾ।
ਇਸ ਕਰਕੇ ਮਗਰੇ ਅਸੀਂ ਆ ਗਏ, ਫਿਰ ਇਹਨਾਂ ਕੋਲ ਛੱਡਣਾ ਨਹੀਂ ਸੀ, ਲੈ ਕੇ ਛੁਡਾ ਕੇ ਤਿੰਨ ਚਾਰ ਜਾਣੇ।
ਅੱਛਾ, ਉਹ ਕਿੰਨੇ ਕੁ ਜਣੇ ਸੀਗੇ?
ਉਹ ਤਿੰਨ ਜਾਣੇ ਜੀ, ਇਹ ਇਕੱਲਾ।
ਤਿੰਨ ਜਣੇ ਸੀ, ਇਹ ਇਕੱਲਾ ਸੀਗਾ।
ਹਾਂਜੀ, ਇਹਨੂੰ ਸੱਟਿਆ ਅੱਜ ਮੋਟਰਸਾਈਕਲ ਸੱਟਿਆ ਇਹਨੂੰ, ਇਹ ਇਹ ਪੱਗ ਲਾਹੀ ਆ ਜੀ, ਦੰਦਾਂ ਦਾ ਸਮਾਨ ਉਹਦੇ ਉਹਨਾਂ ਦਾ ਲਿਆ ਲਿਆ ਨਹੀਂ ਗਿਆ, ਇਹਨੂੰ ਧੂਏ ਲਗਾਇਆ।
ਇਹ ਠੀਕ ਹੈ।
ਭਾਈ ਆਹ ਪੱਗ ਸੀਗੀ ਤਾਂ ਦੁੱਖ ਇਸ ਗੱਲ ਦਾ ਜ਼ਿਆਦਾ ਵਾ ਵੀ ਜਿਨ੍ਹਾਂ ਦੀ ਮੋਟਰ ਤੇ ਰਹਿੰਦੇ ਆ, ਉਹ ਬੰਦੇ ਕਹਿੰਦੇ ਤੇਰੀ ਪੱਗ ਦਾ ਮੁੱਲ ਲਾ ਦਿੰਦੇ ਆ, ਤੂੰ ਮਾਮਲਾ ਰਫਾ ਦਫਾ ਕਰ।
ਕਾਹਦੇ ਕਦਾ ਸਹੀ ਤਾਂ ਗੱਲ ਆ,
ਹੁਣ ਸਾਡੇ ਪੱਗਾਂ ਵਾਲੇ ਹੀ ਸਾਡੀ ਪੱਗ ਦਾ ਮੁੱਲ ਲਾਉਣ ਲੱਗ ਪਏ। ਆਹ ਵਾ ਗੜ੍ਹ ਪਧਾਣੇ ਪਿੰਡ ਦੇ ਬੰਦੇ ਜਿਹੜੇ ਪੁਰਾਣੇ ਬਜ਼ੁਰਗ ਆ।
ਬਹੁਤ ਸਹੀ ਗੱਲ, ਗਲਤ ਗਲਤ ਹੈ। ਚਲੋ ਇਹ ਬੰਦੇ ਹੁਣ ਆਏ ਤਾਂ ਵਿੱਚ ਧੋਖੇ ਦੇਣ ਬੰਦਾ ਲੋਕਾਂ ਨੂੰ।
मेरा नाम खलीदुर।
कल ये क्या बात हुई है?
बात ये हुई, हमारा दूसरा बंदे ने फ़ोन मंगाया था तेरह सौ पैंतालीस का।
हाँ।
हाँ, उसने फ़ोन देने आया हमको फ़ोन। हम बोले हमारे पास पैसा तो नहीं है, ऑनलाइन नहीं है, कैश है आठ सौ रुपया, ऑनलाइन बाकी पाँच सौ हम कर देंगे। हाँ, ऐसा बोले।
हम्म।
हम आठ सौ चालीस रुपये उसको दे दिए। बाकी उसको बोल रहे थे जे हमको फ़ोन दे दो, ऑनलाइन कर देते। बोलता है नंबर हमारा उसका, जिस बंदे ने फ़ोन मंगाया उसका नंबर दो।
हम्म।
नंबर जब तुम उसको बोले ले लो नंबर देख लो, एक बार चार नंबर लिया, उसको ओ टी पी भेजा। फिर दूसरे बार बोला उसका नंबर दो, हम बोले नंबर भाई ले लो, लेके फ़ोन लगा लो। तो बोलता है नहीं, तुम पाँच सौ रुपये ऑनलाइन करो, फ़ोन ले लो। तो हम बोलते अभी दो भाई, हम ऑनलाइन कर देते हैं। तो बोलता है जी हम पैसा आधा मिल गया, फ़ोन भी नहीं देंगे, मोबाइल भी नहीं देंगे, तो हम चल जाएंगे। उसका बैग पकड़े हैं, वो जा रहा था, बस हाथापाई हो गया।
नहीं, उन्होंने बोला है कि आपके आपके साथ दो और व्यक्ति थे जिन्होंने उसके साथ मारपीट किया, उसकी दस्तार जो पगड़ी बांधी थी वो भी उतार दी गई है। आप
नहीं, ऐसा वैसा नहीं हुआ है। उसका जब बैग पकड़े हम, हमको जब उसने मारने लगा, जब उसका हम गिर गए, हमको मार रहा था, उस टाइम उसका पगड़ी उतारा। हम इस हाथ पर हम भी उसको पकड़े थे, हम नीचे थे, वो ऊपर थे।
आप रहते कहाँ हैं?
हम गाड़पदना में रहते हैं।
गढ़पधाना में रहते हो।
हाँ।
नहीं, आपको तो पता है, आपको मालूम है, जब भी कोई चीज़ फ्लिपकार्ट से या अमेज़न से कहीं से मंगवाते हैं तो उसकी पेमेंट तो इनको करनी पड़ती है।
हाँ, नहीं करनी पड़ती है, करने वाले थे।
तो
जैसे आठ सौ पैंतालीस तो उसको कैश दे दिए, पाँच सौ रुपये करने वाले थे। बोलते तो हमको उसका नंबर दो जिस जिसने मंगाया। हम नहीं मंगाया, दूसरे बंदे ने मंगाया था।
हम उसको बोले एक काम कीजिए फिर।
नहीं तो आपका तो उसके साथ कोई झगड़ा नहीं था, तो कोई मामला नहीं था।
नहीं है मामला, हम पैसा जो मामला ये है आठ सौ चालीस रुपये जो दिए हमने ना, हम बोला भाई जी वो पैसा हमको वापस कर दो।
वो कैश दिए थे नगद?
हाँ, नगद दिए थे आठ सौ चालीस रुपये।
हाँ, तो
हम बोले भाई वो पैसा हमको दे दो, आप जब उसको फ़ोन कीजिएगा, जब दोबारा फिर शाम को या कल को दे देना।
नहीं, इसमें झगड़ने की तो कोई बात ही नहीं थी।
वो जब जा रहे थे ना वो आठ सौ चालीस रुपये लेके, हम बोले पैसा हमको घुमा दीजिए, आपका फ़ोन फोन सब लेके चल जाओ।
लेकिन उन्होंने तो आप पर इल्ज़ाम भी लगाया है कि आप उनका जो फ़ोन था वो छीन रहे थे उससे।
नहीं नहीं, ये ये तो गलत बात है। हमारा फ़ोन फोन तो हमारा पैसा वैसा कहाँ गिरा हमको तो मालूम नहीं है।
वहाँ पर एक ने एक शख्स ने गवाही भी दी है कि आपने तीनों ने मारपीट की है उसके साथ।
नहीं, हम अकेला था, हम वहाँ पर अकेला। बाद में जब हम नीचे पड़ा था ना उस टाइम बाद में वो दो आया था।
उन्होंने छुड़वाने की बजाय मारपीट क्यों की? वो तो छुड़वाना चाहिए था।
हम जब नी छुटा रहा, हम नीचे जब पड़ा हुआ था ना, हमको मर रहा था, वो आके उसको छुटाया, एक उसका हाथ में क्या था उसको ऐसे मार के हमको छुटाया।
उनके चोटें भी आई है, लगी हुई है।
तो हमको भी मेरे सर में यहाँ पर जैसे मारा मुक्का मुक्का हमको सर में चोट आई है, यहाँ पर भी फुल फुल गया मारा है।
हम्म। तो आपका आपसी दोनों की हाथों हाथों पाई हुई है फिर?
हाँ हो गया।
हाथों पाई हुई है, ठीक है। तो जो आपके साथ दो व्यक्ति और थे वो कहाँ हैं?
वो देखो वो तो सरदार का नौकरी कर रहा था, हम जब पढ़े थे वो तो वहीं है, आया नहीं है।
नहीं, शामिल तो वो मारपीट में आपके साथ ही थे ना?
नहीं नहीं, साथ में बाद में आया था वो।
नहीं, बाद में आए हैं, लेकिन मारपीट तो, तो आप तीनों ने की है उनके साथ।
दो ने किया, हम और उसने किया, वो तो बाद में आके उसको मार के छुड़ाया।
अच्छा, दो ने मारपीट की है।
हाँ, हम जब नीचे, हाँ
तो मारपीट करने का तो कोई वैसे बनता ही नहीं था।
वो भाई जी मेरे वो जब आ, नहीं नहीं आठ सौ चालीस रुपये जब लेके जा रहा था उसका बैग हम पकड़े थे।
वैसे भी दो व्यक्ति इकट्ठे करते।
हाँ,
नहीं नहीं, उसको वैसे पकड़ते, किसी के वहाँ के सरपंच को बुलाते, किसी और को बुलाते।
वो जब जा रहा था उसको हम बोले जब खड़ जाओ, हम किसी को बुलाते हैं, अगर जो होगा होगा। तो वो जब मोटरसाइकिल स्टार्ट किया जा रहा लगा तब उसका हम बैग पकड़े थे।
तो गुस्सा आ गया आपको?
हाँ, उसको गुस्सा है, जब उसका बैग पकड़ ले उसको गुस्सा है, तब उसको जब नीचे आके हमको पकड़ा।
तो जो दो व्यक्ति आपके साथ और थे वो कहाँ के हैं?
वो वो तो वो भी वही का है।
वो गढ़पधाना के ही हैं? वो अभी गढ़पधाना में ही हैं?
हाँ, गड़बड़ में है।
ठीक।
ਬੁੜਾ ਆ ਜਾਵੇ ਤੇ ਗਿਆ ਜਾਣਾ, ਤੂੰ ਤਾਂ ਬਾਹਰ ਦੇ ਆ, ਅਸੀਂ ਬਾਹਰ ਦੇ ਆ। ਜਿਹਨੇ ਕੀਤੀ ਉਹਦਾ ਮੂਹਰੇ ਹਾਜ਼ਰ ਹੋਣਾਗੇ।
ਆਪਾਂ ਬਾਬਾ ਜੀ ਬਾਹਰ ਦੇ ਆ, ਪਰ ਚਲੋ ਆਪਾਂ ਨੇੜੇ ਤਾਂ ਕਰਾ ਸਕਦੇ ਹਾਂ। ਬੰਦੇ ਗਲਤੀ ਵਾਲੇ ਆ ਕੇ ਗਲਤੀ ਮੰਨਣ, ਇੱਥੇ ਹਾਜ਼ਰ ਹੋ ਜਾਣ। ਤਿੰਨ ਵਾਰੀ ਬੰਦੇ ਭੇਜੇ।
ਬੰਦੇ ਆ ਗਏ? ਨਹੀਂ ਆਏ।
ਬਾਬਾ ਜੀ, ਗਲਤ ਬੰਦੇ ਭੇਜੇ ਆ, ਜਿਹੜੇ ਹੈ ਨਹੀਂ ਸੀ ਨਾ, ਉਹ ਭੇਜਤੇ ਇਹਨਾਂ ਨੇ ਪਹਿਲਾਂ।
ਜਿਹਨਾਂ ਨੇ ਹੋਈ ਅੰਨਾ ਕਿਤੇ ਬੰਦਾ, ਉਹਨੂੰ ਪਤਾ ਨਹੀਂ ਕਿਹੜੇ ਬੰਦੇ ਕਿੱਦਾਂ ਆ।
ਹਾਂਜੀ ਹਾਂਜੀ।
ਨਹੀਂ, ਮੈਂ ਤੁਹਾਨੂੰ ਦੱਸਿਆ ਉਹ।
ਇਹ ਸਾਰੀ ਚਾਲ ਆ, ਰੁਪਈਏ ਦੇ ਰੁਪਈਏ ਦੇ ਕੇ ਨਾ ਤੇ ਦੁਕਾਨ ਦਬਾ ਦਈਏ। ਇਦਾਂ ਨਹੀਂ ਗੱਲ ਦਬਣੀਆਂ ਹੈਗੀਆਂ।
ਹਾਂਜੀ ਹਾਂਜੀ।
ਇਹ ਹਰ ਜਗ੍ਹਾ ਰੁਪਈਆ ਨਹੀਂ ਕੰਮ ਕਰਦਾ ਹੁੰਦਾ, ਮਾਫ ਕਰਨਾ ਜੇ ਹੰਕਾਰ ਰੁਪਈਆਂ ਦਾ।
ਰੁਪਈਏ ਦਿੱਤੇ ਕਿਹਨੇ ਆ?
ਉੱਤੇ ਦੀ ਉਹਨੂੰ ਕਹਿੰਦੇ ਕਹਿੰਦੇ ਮੁੱਲ ਤਾਰ ਦੇਣੀ ਤੇਰੀ ਦਸਤਾਰ ਨੂੰ।
ਉਹ ਦੱਸੋ ਕਿੰਨੇ ਰੁਪਈਏ ਦਿੱਤੇ ਆ?
ਇਹ ਬੜਾ।
ਇਸ ਵੇਲੇ ਅਸੀਂ ਖੜੇ ਹੈਗੇ ਆ, ਤੁਸੀਂ ਇੱਥੇ ਕਿਆ ਬਿਆਨ ਦਿੱਤੇ ਆ ਤੇ ਕੀ ਗੱਲ ਕਹਿਣਾ ਚਾਹੁੰਦੇ ਆ ਤੁਸੀਂ?
ਮਤਲਬ ਉਹੀ ਜਿੱਦਾਂ ਜੋ ਹਾਦਸਾ ਹੁਣ ਮੇਰੇ ਨਾਲ ਗੜ੍ਹ ਪਧਾਣੇ ਹੋਇਆ, ਜੋ ਮੈਂ ਪਹਿਲਾਂ ਬਿਆਨ ਕੀਤਾ ਉਹ ਦਿੱਤਾ ਵਾ।
ਹਾਂ,
ਅਤੇ ਜਿਹੜਾ ਲਿਖਤੀ ਰੂਪ ਦੇ ਵਿੱਚ ਜਿਹੜਾ ਉਹਨਾਂ ਦਾ ਮਾਲਕ ਜਾਂ ਮੋਟਰ 'ਤੇ ਜਿਹਦੀ 'ਤੇ ਉਹ ਰਹਿੰਦੇ ਨੇ, ਉਹਨਾਂ ਨੇ ਮੈਨੂੰ ਜਦੋਂ ਮੇਰੀ ਪੱਗ ਲੱਥੀ ਆ, ਉਹ ਕਹਿੰਦਾ ਮੈਂ ਤੇਰੀ ਪੱਗ ਦਾ ਮੁੱਲ ਦੇ ਦਿੰਦਾ ਵਾ, ਤੂੰ ਮਾਮਲਾ ਰਫਾ ਦਫਾ ਕਰ ਦੇ। ਅਤੇ ਉਹ ਮੈਂ ਜਿੱਦਾਂ ਹੁਣ ਇੱਥੇ ਲਿਖਾ ਰਿਹਾ ਸੀ, ਉਹ ਲਿਖਣ ਤੋਂ ਮਤਲਬ ਦਰਖਾਸਤ ਦੇ ਵਿੱਚ ਲਿਖਿਆ ਨਹੀਂ ਗਿਆ।
ਹੂੰ,
ਨਾਲੇ ਪੱਗ ਨੂੰ ਪੱਗ ਨਹੀਂ ਦੱਸਿਆ ਜਾ ਰਿਹਾ, ਪਰਨੇ ਕਹਿ ਕੇ ਹਲਕੀ ਗੱਲ ਲਈ ਜਾ ਰਹੀ ਉਸ ਨੂੰ।
ਹਲਕੀ ਗੱਲ ਲਈ ਜਾ ਰਿਹਾ।
ਹਾਂਜੀ,
ਤੁਹਾਡੀ ਹੁਣ ਮੰਗ ਕੀ ਹੈਗੀ ਆ?
ਵੀ ਮੈਨੂੰ ਪੱਗ ਦੀ ਇੱਜ਼ਤ ਦੇ ਹਿਸਾਬ ਨਾਲ ਮੈਨੂੰ ਇਨਸਾਫ ਚਾਹੀਦਾ, ਪੱਗ ਦੀ ਗੱਲ ਆ ਜਦ।
ਠੀਕ ਹੈ। ਇਸ ਵਕਤ ਜਿਹੜੀਆਂ ਆ ਕਿ ਇਹ ਜਿਹੜਾ ਨੌਜਵਾਨ ਹੈਗਾ ਆ, ਡਿਲੀਵਰੀ ਬੁਆਏ ਆ, ਇਹਦੀ ਗੱਲਬਾਤ ਲਈ ਹੈਗੀ ਆ। ਇਸ ਮੌਕੇ ਦੇ ਉੱਪਰ ਬਾਬਾ ਬੁੱਢਾ ਦਲ ਨਿਹੰਗ ਸਿੰਘ ਜਥੇਬੰਦੀਆਂ ਵੀ ਜਿਹੜੀਆਂ ਹੈਗੀਆਂ ਕਿ ਜਿਹੜੀ ਇਹਨਾਂ ਨੇ ਗੱਲ ਕੀਤੀ ਹੈਗੀ ਆ, ਦਸਤਾਰ ਦੀ ਗੱਲ ਕੀਤੀ ਆ, ਪੱਗ ਦੀ ਗੱਲ ਕੀਤੀ ਆ ਕਿ ਲਾਹੀ ਗਈ ਆ, ਉਸ ਦੀ ਗੱਲ ਨੂੰ ਲੈ ਕੇ ਜਿਹੜੀਆਂ ਆ ਕਿ ਸੰਤ ਬਾਬਾ ਠਾਕੁਰ ਸਿੰਘ ਜੀ ਤੇ ਉਹਨਾਂ ਦੇ ਜਿਹੜੇ ਹੋਰ ਸਾਥੀ ਨੇ ਇਸ ਮੌਕੇ ਦੇ ਉੱਪਰ ਪਹੁੰਚੇ ਨੇ। ਉਹ ਕਿ ਉਹਨਾਂ ਦਾ ਮਤਲਬ ਇਹ ਆ ਕਿ ਇਹਨਾਂ ਦਾ ਮੁੱਦਾ ਜਾਂ ਝਗੜਾ ਜਾਂ ਲੜਾਈ ਜਿਹੜੀ ਆ ਉਹ ਇੱਕ ਵੱਖਰਾ ਮੈਟਰ ਹੈਗਾ, ਉਸ ਦੇ ਵਿੱਚ ਅਸੀਂ ਨਹੀਂ ਜਾਂਦੇ। ਇਸ ਮੌਕੇ 'ਤੇ ਨੰਬਰਦਾਰ ਕਸ਼ਮੀਰ ਸਿੰਘ ਜੀ ਵੀ ਗੜ੍ਹ ਪਧਾਣੇ ਤੋਂ ਆਏ ਹੋਏ ਨੇ। ਉਹ ਕਹਿੰਦੇ ਅਸੀਂ ਇਸ ਗੱਲ ਦੇ ਉੱਪਰ ਨਹੀਂ ਜਾਂਦੇ ਕਿ ਇਹਨਾਂ ਦਾ ਆਪਸੀ ਮੋਬਾਈਲ ਦਾ ਕੀ ਝਗੜਾ ਹੋਇਆ, ਪਰ ਜਿਹੜਾ ਵੀ ਬੰਦਾ ਆਪਣੇ ਸਿਰ ਨੂੰ ਢੱਕਦਾ ਹੈਗਾ ਆ, ਉਹ ਕਿਸੇ ਨੂੰ ਵੀ ਅਧਿਕਾਰ ਨਹੀਂ ਹੈਗਾ ਕਿ ਕਿਸੇ ਦੇ ਵੀ ਸਿਰ 'ਤੇ ਚਾਹੇ ਪਰਨਾ ਬੰਨਿਆ ਆ, ਚਾਹੇ ਦਸਤਾਰ ਬੰਨੀ ਆ, ਕਿ ਉਸ ਨੂੰ ਲਾਹਿਆ ਜਾਵੇ। ਸੋ ਬਾਕੀ ਜਿਹੜਾ ਆ ਥਾਣੇ ਦੇ ਵਿੱਚ ਗੱਲਬਾਤ ਚੱਲ ਰਹੀ ਆ, ਅੱਗੇ ਕੀ ਹੁੰਦਾ ਆ, ਜਿਸ ਤਰ੍ਹਾਂ ਵੀ ਕੋਈ ਗੱਲਬਾਤ ਹੋਏਗੀ ਅਸੀਂ ਤੁਹਾਨੂੰ ਜਿਹੜੀ ਆ ਪੂਰੀ ਰਿਪੋਰਟ ਅਸੀਂ ਦਵਾਂਗੇ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਮਾਮਲਾ ਜਿਹੜਾ ਆ ਪੁਲਿਸ ਦੇ ਕੋਲ ਹੈ, ਪਰ ਸਾਢੇ ਚਾਰ ਪੰਜ ਘੰਟੇ ਬੀਤ ਜਾਣ ਤੇ ਵੀ ਜਿਹੜੇ ਹੈਗੇ ਆ ਕਿ ਇਹ ਤਿੰਨ ਵਿਅਕਤੀ ਦੱਸੇ ਜਾਂਦੇ ਸੀਗੇ ਕਿ ਜਿਨ੍ਹਾਂ ਨੇ, ਹਾਂਜੀ ਤਿੰਨੇ ਕਿਹਾ ਸੀ ਨਾ, ਤਿੰਨਾਂ ਵਿੱਚੋਂ ਕੀ ਹੋਇਆ,
ਹਾਂਜੀ, ਤਿੰਨ ਆ ਜੀ। ਇੱਕ ਇੱਕ ਜਿਹੜਾ ਮੇਨ ਸੀ ਉਹ ਫੜ ਲਿਆ, ਜਿਨ੍ਹਾਂ ਨੇ ਦੋ ਜਿੱਤੇ ਬਾਅਦ ਚੋਂ ਮੇਰੇ 'ਤੇ ਅਟੈਕ ਕੀਤਾ, ਉਹ ਹਾਲੇ ਤੱਕ ਇਹਨਾਂ ਨੇ ਪੇਸ਼ ਨਹੀਂ ਕੀਤੇ।
ਕਿੰਨੇ ਕੁ ਘੰਟੇ ਤੋਂ ਇੰਤਜ਼ਾਰ ਕਰ ਰਹੇ ਆ?
ਅਸੀਂ ਘੱਟੋ ਘੱਟ ਚਾਰ ਪੰਜ ਘੰਟੇ ਤੋਂ ਆ, ਅਤੇ ਜਿਹੜੇ ਦੋ ਇਹਨਾਂ ਨੇ ਭੇਜੇ ਉਹ ਨਕਲੀ ਭੇਜੇ ਹੋਰ, ਮਤਲਬ ਉਹ ਉਹ ਨਹੀਂ ਸੀਗੇ, ਹੋਰ ਸਾਬਤ ਕਰਨ ਲਈ ਕੀਤੇ ਗਏ ਵੀ ਉਹ ਬੰਦੇ।
ਨਕਲੀ ਭੇਜਤੇ, ਕਹਿਣ ਦਾ ਮਤਲਬ ਉਹ ਨਹੀਂ ਸੀ, ਉਹ ਬੰਦੇ ਆ। ਸੋ ਇਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਜਿਹੜੇ ਵੀ ਭੇਜੇ ਗਏ ਹੈਗੇ ਆ ਕਿ ਸਹੀ ਮਾਇਨੇ ਦੇ ਵਿੱਚ ਉਹ ਜਿਹੜੇ ਪ੍ਰਵਾਸੀ ਮਜ਼ਦੂਰ ਨਹੀਂ ਸੀ ਜਿਨ੍ਹਾਂ ਨੇ ਇਹਨਾਂ ਦੇ ਉੱਪਰ ਕੋਈ ਗੱਲਬਾਤ ਕੀਤੀ ਆ, ਅਸਲ ਵਿੱਚ ਉਹ ਕੋਈ ਹੋਰੇ ਭੇਜ ਦਿੱਤੇ ਹੈਗੇ ਆ। ਸੋ ਬਾਕੀ ਇਹ ਤੇ ਇਹਨਾਂ ਨੂੰ ਪਤਾ ਹੈਗਾ ਆ, ਤੇ ਬਾਕੀ ਦੇਖਦੇ ਰਹੋ Nawanshahr Doaba YouTube channel ਤੇ।
ਮੈਂ ਮਾਫੀ ਮੰਗਦਾ,
ਅੱਛਾ ਜੀ।
ਠੀਕ ਨਹੀਂ, ਗਲਤੀ ਹੋ ਗਈ ਮੈਨੂੰ ਫੜਨ ਦਾ।
ਇਹਨੇ ਮਾਰਿਆ ਜੀ ਪੈਪ, ਬਾਬਾ ਜੀ ਇਹਨੇ ਮਾਰਿਆ ਜੀ।
ਮਾਫੀ ਨਾਲ ਮਾਫੀ ਨਾਲ ਸਰ ਜਾਂਦਾ।
ਮਾਰੇ ਪੈ ਮਾਰਿਆ ਜੋਰ ਨਾਲ ਪੈ ਮਾਰਿਆ ਇਹਨਾਂ ਨੇ ਜੋਰ ਨਾਲ ਪੈ ਮਾਰਿਆ।
ਐਸੇ ਕਹਾਂ ਆਵੋ।
ਥੋੜੀ ਥੋੜੀ ਗੱਲ ਕਿੱਦਾਂ ਹੋਈ ਆ ਇਹ, ਥੋੜੀ ਗੱਲ ਤੈ ਥੋੜੀ ਆ ਥੱਲੇ ਹੀ ਆ ਮੈਂ ਤੇ ਉਹ ਥੱਲੇ ਆ ਰਿਹਾ ਤੇਰੇ ਤੇਰੇ ਥੱਲੇ ਪੈ ਨੇ ਆਂਦੇ ਤੇ ਉਹਨੂੰ ਛੜਾ ਤਾ ਪੈ ਪੈਰ ਨੂੰ ਉਹਨੂੰ ਕੁੱਟਿਆ, ਇਹਨੂੰ ਕੁੱਟਿਆ, ਕੁੱਟਿਆ ਨਹੀਂ ਉਹਦਾ ਪਰਨਾ ਸੀਗਾ ਤੇ ਉਹਦੇ ਬੈਗ ਪਿਆ ਪਿਆ ਕਿ ਨਹੀਂ ਪਿਆ?
ਥੱਲੇ ਤੋਂ ਥੱਲੇ ਥੱਲੇ ਤੋਂ ਬੰਦੇ ਸੀ ਨਾ ਜੀ। ਪੈਪ ਤਾਂ ਮੇਰੇ ਇੱਕ ਹੱਥ ਸੇ ਸੀ, ਮੈਂ ਕਿ ਦੋਨੋਂ ਹੱਥ ਸੇ ਕੀਤਾ ਜੀ।
ਤੇ ਸੋਚਿਆ ਤੇਰੇ ਅੰਦਰ ਫੋਨੇ ਸੋਚਿਆ ਤੂੰ ਇਹ ਗੱਲ ਸੋਚੀ ਤੂੰ ਉਹਦਾ ਸਿਰ ਤੋਂ ਤਾਜ ਲਾ ਕੇ ਮੈਂ ਕੱਲ੍ਹ ਦੇ ਹੋਰ ਲਾ ਦੂੰਗਾ ਲਾ ਲਿਆ ਤੂੰ ਤਿੰਨ ਬੰਦੇ ਤੂੰ ਉਹ ਗੱਲ ਆਇਆ
ਨਾਂ ਕੀ ਆ?
ਜਦੋਂ ਮੈਨੂੰ ਉਹ ਤੂੰ ਮਗਰ ਇਹ ਆ ਗਿਆ।
ਹੈ? ਆਦਿਲ, ਕੀ ਗੱਲਬਾਤ ਹੋਈ ਸੀਗੀ?
ਗੱਲ ਇਹ ਹੋਈ ਸੀ, ਜਦੋਂ ਮੈਂ ਆਇਆ, ਠੀਕ ਹੈ ਜੀ, ਉਹ ਸੀ ਉਹ ਸੀਗਾ ਮੇਰੇ ਬੰਦੇ ਥੱਲੇ ਸੀ।
ਹਾਂ। ਤੇਰਾ ਬੰਦਾ ਕੋਈ ਥੱਲੇ ਸੀ?
ਹਾਂ।
ਅੱਛਾ।
ਮੈਂ ਕਿ ਮੇਰੇ ਬੰਦੇ ਨੇ, ਕੋਈ ਵੀ ਬੰਦਾ ਅਗਰ ਥੱਲੇ ਹੋਵੇ, ਮੈਂ ਤਾਂ ਉਹਨੂੰ ਹੀ ਕੱਢਣਾ, ਉੱਪਰ ਵਾਲੇ ਹੀ ਬੰਦੇ ਨੂੰ ਕੱਢਣਾ।
ਹੂੰ तेरे को किसने बताया कि तेरा बंदा ਥੱਲੇ है वहां पे?
ਕਿਹੜੇ?
ਨੇ ਕਾਹਦੇ ਥੱਲੇ ਸੀ ਤੇਰਾ ਬੰਦਾ?
ਬੰਦੇ ਥੱਲੇ ਸੀ, ਉਹਦੇ ਮੁੰਡੇ ਦੇ ਥੱਲੇ ਸੀ, ਭਾਜੀ ਦੀ ਥੱਲੇ ਸੀ।
हम्म
ਜਦੋਂ ਮੈਂ ਦੇਖਿਆ ਉਹ ਥੱਲੇ ਆ, ਉਹਨੂੰ ਮੈਂ ਇਦਾਂ ਕੱਢਣ ਗਿਆ।
नहीं, तेरे को बताया किसने कि वहां झगड़ा हो रहा है?
ਮੈਂ ਤਾਂ ਆਉਂਦਾ ਸੀ ਜੀ ਕੰਮ ਤੋਂ।
अच्छा अच्छा।
ਕੰਮ ਤੋਂ ਮੈਂ ਉਦੋਂ ਆ ਗਿਆ ਸੀ।
फिर क्या हुआ?
ਠੀਕ ਹੈ, ਜਦੋਂ ਮੈਂ ਕੰਮ ਤੋਂ ਖੂਹ ਤੇ ਆ ਗਿਆ ਸੀ, ਭਾਜੀ ਦੀ ਸ- ਮ- ਸਮਾਨ ਸਮਾਨ ਅੰਦਰ ਸੀਗਾ ਤੇ ਬੰਦੇ ਨੇ ਥੱਲੇ ਸੀ।
हम्म
ਬੰਦੇ ਨੇ ਜਦੋਂ ਥੱਲੇ ਸੀ, ਫਿਰ ਮੈਂ ਆਇਆ, ਮੈਂ ਕਿਹਾ ਉਹ ਕਿੱਥੇ ਆ?
ਹੂੰ।
ਉਹ ਥੱਲੇ ਦੇਖਿਆ ਮੈਂ ਜਦੋਂ, ਫਿਰ ਮੈਂ ਇੱਦਾਂ ਫੜ ਕੇ ਇਹ ਕੀਤਾ, ਉਹ ਭਾਜੀ ਗਾਲਾਂ ਵੀ ਕੱਢਦਾ ਸੀ, ਕਹਿੰਦਾ ਮੈਂ ਅੱਜ ਇਹਨੂੰ ਮਾਰ ਠੀਕ ਹੈ, ਮੈਂ ਮੈਂ ਗਾਲਾਂ ਗੁਲਾ ਨਹੀਂ ਕੱਢਿਆ ਕੁਝ ਵੀ, ਭਾਜੀ ਕਹਿ ਸਕਦਾ।
फिर आपने क्या किया?
ਗਾਲਾਂ ਕੌਣ ਕੱਢਦਾ ਸੀ?
ਆ ਭਾਜੀ ਨੇ ਗਾਲਾਂ ਕੱਢਦਾ ਸੀ।
ਕੋਈ ਨਹੀਂ ਕੱਢੀ ਤੈਨੂੰ ਬਾਤ, ਇੱਕ ਵੀ ਗਾਲ ਨਹੀਂ ਕੱਢੀ।
वो गवाह ते बोल रहा कि नहीं? ठीक है। अच्छा, आप ये बताएं कि बारह बज के बारह बजे के करीब की ये बात है, हम भी थाने पर क- ये हमारे मनदीप और हम सभी पत्रकार जहाँ पर हैं।
ਹਾਂਜੀ ਹਾਂਜੀ।
तो इतनी देर में पहले आपने दो ऐसे व्यक्ति भेजे हैं जिन जो नहीं थे इस लड़ाई में शामिल, और अब ज- सुन तो लो, अब आपने साढ़े पाँच घंटे क्यों लगा दिए यहाँ पर पहुँचने में?
ਕਿਸੇ ਨੇ ਭੇਜੀ ਹੈ, ਠੀਕ ਹੈ।
ਉਹ ਕਹਿੰਦੇ ਸਮਾਂ ਕਿਉਂ ਲਵਾਤਾ ਇੰਨਾ ਇੰਨਾ ਧਿਆਨ ਦਾ?
आपने इतना ਸਮਾਂ क्यों लगा जहाँ तक आने में थाने में आपको? वो तो बैठे हुए हैं पहले।
ਇੰਨਾ ਟਾਈਮ ਕਿੱਥੇ ਰਹੇ ਤੁਸੀਂ?
हाँ जी, की क्या बात क्या हुई थी?
ਹਾਂ, ਬਾਤ ਮੈਂ ਤਾਂ ਉਹਨਾਂ ਦੇ ਵਿੱਚ ਰੌਲਾ ਨਹੀਂ ਸੀ, ਮੈਂ ਉਧਰ ਆਂਦਾ ਸੀ, ਪਾਜੀ ਥੱਲੇ ਸੀਗਾ ਤਾਂ ਮੈਂ ਉਹਨੂੰ ਹੱਥ ਵੀ ਨਹੀਂ ਲਾਇਆ, ਠੀਕ ਆ।
हम्म
ਮੈਂ ਪਰੇ ਹੋ ਗਿਆ, ਮੈਂ ਪਾਜੀ ਛੱਡ ਦੋ, ਛੱਡ ਦੋ। ਫਿਰ ਇੱਕ ਪਰੇ ਟਰੈਕਟਰ ਵਾਲਾ ਜਾਂਦਾ, ਉਹਨੂੰ ਖੜਾ ਕੀਤਾ, ਉਹਨੂੰ ਖੜਾ ਕਰਕੇ ਉਹਨੂੰ ਕਿਹਾ, ਉਹ ਵੀ ਫਿਰ ਕੁਛ ਨਹੀਂ ਕਿਹਾ, ਆਸੇ ਵੀ ਸਾਈਡ ਹੋ ਗਿਆ।
नाम क्या है तुम्हारा?
ਜਾਵੇਦ।
ठीक।
ਠੀਕ ਹੈ, ਸਾਡੇ ਉਹਨਾਂ ਕੋਈ ਰੌਲਾ ਨਹੀਂ।
ਕਹਾਂ ਪਰ रहते हो तुम?
ਗੜਪਤਾਣਾ ਜੀ, ਸਰਦਾਰ ਨੇ ਕੋਲ ਨੌਕਰੀ ਕਰਦਾ। ਹਾਂਜੀ ਹਾਂਜੀ, ਇਕੱਠੇ ਹੀ ਆ। ਮੈਂ ਉਹਨੂੰ ਪਾਜੀ ਨੂੰ ਹੱਥ ਵੀ ਨਹੀਂ ਲਾਇਆ, ਤੁਸੀਂ ਪਾਜੀ ਨੂੰ ਪੁੱਛ ਵੀ ਸਕਦੇ ਹੋ ਕਿ ਅਸੀਂ ਮੈਂ ਹੱਥ ਵੀ ਨਹੀਂ ਲਾਇਆ, ਅਸੀਂ ਉਹਨੇ ਕੁਝ ਵੀ ਨਹੀਂ ਕੀਤਾ ਆ, ਠੀਕ ਹੈ।
ठीक है।
ਬਸ।